ਮਨਪ੍ਰੀਤ ਜੀ, ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਤੁਸੀਂ ਕੈਂਡੀਡੇਟ ਜੇ, ਕਿਵੇਂ ਚੋਣ ਪ੍ਰਚਾਰ ਚੱਲ ਰਿਹਾ ਤੁਹਾਡਾ, ਕੀ ਉਮੀਦਾਂ ਨੇ?
ਪਹਿਲਾਂ ਤੇ ਮੇਰੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਨੀ ਚੋਣ ਦਾ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਹੀ ਭਰਵਾਂ ਸਹਿਯੋਗ ਮਿਲਦਾ ਪਿਆ ਹਰੇਕ ਪਿੰਡ ਵਿੱਚੋਂ। ਕਾਂਗਰਸ ਪਾਰਟੀ ਦੇ ਬੜੇ ਵਰਕਰ ਨੇ, ਉਹ ਬੜੇ ਹਾਰਡ ਵਰਕ ਕਰਦੇ ਪਏ ਨੇ। ਉੱਪਰੋਂ ਮੈਂ ਬਹੁਤ ਹੀ ਧੰਨਵਾਦ ਕਰਾਂਗਾ ਕਾਕਾ ਜੀ ਐਮ ਐਲ ਏ ਸਾਹਿਬ ਸਰਦਾਰ ਰਣਜਿੰਦਰ ਸਿੰਘ ਜੀ ਦਾ। ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪ ਵੀ ਬਹੁਤ ਵਧੀਆ ਵਰਕ ਕੀਤਾ ਅਤੇ ਉਹਨਾਂ ਦੇ ਵਰਕਰ ਵੀ ਜਿਹੜੇ ਸਾਡੇ ਨਾਲ ਪਾਰਟੀ ਨਾਲ ਜੁੜੇ ਨੇ, ਉਹ ਬਹੁਤ ਹੀ ਵਧੀਆ ਸਹਿਯੋਗ ਦੇ ਰਹੇ ਨੇ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਤੁਹਾਡੇ ਜਿਹੜੇ ਜ਼ੋਨ 'ਚ ਪਿੰਡ ਪੈਂਦੇ ਨੇ, ਉਹ ਤੁਸੀਂ ਸਾਰੇ ਪਿੰਡਾਂ ਦੀ ਕਵਰੇਜ ਕੀਤੀ, ਜਾ ਕੇ ਆਏ ਹੋ ਤੁਸੀਂ, ਉਹਨਾਂ ਨੂੰ ਵੋਟਾਂ ਮੰਗੀਆਂ ਨੇ ਅਤੇ ਕੀ ਰਿਸਪੌਂਸ ਮਿਲਿਆ?
ਹਰੇਕ ਪਿੰਡ ਦਾ ਇਹੀ ਕਹਿਣਾ ਹੈ ਕਿ ਅਸੀਂ ਇਹ ਝਾੜੂ ਵਾਲਿਆਂ ਤੋਂ ਤੰਗ ਆ ਗਏ ਹਾਂ। ਸਾਰਿਆਂ ਦਾ ਇਹੀ ਕਹਿਣਾ ਹੈ ਕਿ ਅਸੀਂ ਕਾਂਗਰਸ ਸਰਕਾਰ ਲਿਆਉਣੀ ਚਾਹੁੰਦੇ ਹਾਂ। ਬਹੁਤ ਹੀ ਭਰਵਾਂ ਹੁੰਗਾਰਾ ਮਿਲਦਾ ਪਿਆ ਅਤੇ ਅਸੀਂ ਵੱਧ ਤੋਂ ਵੱਧ ਲੀਡ 'ਤੇ ਵੀ ਜਿੱਤਾਂਗੇ, ਕੋਈ ਇਹਦਾ ਸ਼ੱਕ ਨਹੀਂ ਹੈਗਾ।
ਮਨਪ੍ਰੀਤ ਜੀ, ਤੁਸੀਂ ਪਿੰਡਾਂ 'ਚ ਵਿਚਰੇ ਹੋ, ਪਿੰਡਾਂ ਦੇ ਵੋਟ ਵੋਟਰ ਨੇ ਜਿਹੜੇ ਕਾਂਗਰਸ ਪਾਰਟੀ ਦਾ ਸਮਰਥਨ ਕਰ ਰਹੇ ਨੇ, ਕੀ ਕਾਰਨ ਆ ਕਿ ਉਹ ਆ ਜਿਹੜੀ ਮੌਜੂਦਾ ਸਰਕਾਰ ਆ ਇਹਦੇ ਵੱਲੋਂ ਟੁੱਟ ਕੇ ਤੁਹਾਡੇ ਨਾਲ ਕਿਉਂ ਜੁੜ ਰਹੇ ਨੇ?
ਉਹ ਝਾੜੂ ਵਾਲਿਆਂ ਤੋਂ ਤੰਗ ਹੀ ਬਹੁਤ ਨੇ ਜੀ। ਮੌਜੂਦਾ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਸੜਕਾਂ ਨਾਲੀਆਂ ਬਹੁਤ ਹੀ ਬੁਰੇ ਹਾਲ ਨੇ ਸਾਰਿਆਂ ਨੂੰ, ਇਹ ਭਲੀ ਭਾਂਤ ਪਤਾ ਹੀ ਹੈ। ਕੋਈ ਗ੍ਰਾਂਟ ਨਹੀਂ ਪਿੰਡਾਂ ਨੂੰ, ਹਰੇਕ ਬੰਦਾ ਸਰਪੰਚ ਵੀ ਤੁਹਾਨੂੰ ਪਤਾ ਹੀ ਆ ਆਪ ਪਾਰਟੀ ਵਾਲੇ ਤੰਗ ਨੇ। ਉਹ ਇਹੀ ਗੱਲ ਕਹਿੰਦੇ ਪਏ ਨੇ ਵੀ ਅਸੀਂ ਸਰਕਾਰ ਬਦਲਣੀ ਚਾਹੁੰਦੇ ਹਾਂ ਅਤੇ ਪਰਚੇ ਨਜਾਇਜ਼ ਇਹਨਾਂ ਦੀ ਫਿਤਰਤ ਹੋ ਗਈ ਹੈ। ਅਤੇ ਸਭ ਤੋਂ ਵੱਡੀ ਚੀਜ਼ ਇਹਨਾਂ ਨੇ ਸਕੀਮਾਂ ਬੰਦ ਕਰ ਲਈਆਂ, ਹਰੇਕ ਚੀਜ਼ ਤਾਂ ਬੰਦ ਕਰੀ ਜਾਂਦੇ ਆ ਜੀ ਜਿਹੜੇ ਪਹਿਲਾਂ ਸਰਕਾਰਾਂ ਨੇ ਅਪਲਾਈ ਕੀਤੇ ਆ ਸਭ ਕੁਛ। ਤਾਂ ਕਰਕੇ ਇਹਨਾਂ ਦੇ ਮੈਂ ਨਹੀਂ ਕਹਿੰਦਾ ਕਿ ਜ਼ਿਆਦਾ ਕੰਪੀਟੀਸ਼ਨ ਹੈਗਾ ਇਸ ਚੀਜ਼ ਨਾਲ। ਦਾਦਾ ਜੀ ਵੀ ਪ੍ਰਧਾਨ ਰਹੇ ਨੇ।
ਮਨਪ੍ਰੀਤ ਜੀ, ਤੁਹਾਡਾ ਜਿਹੜਾ ਪਰਿਵਾਰ ਆ ਰਾਜਨੀਤਿਕ ਪਰਿਵਾਰ ਹੈ, ਤੁਹਾਡੇ ਪੜਦਾਦਾ ਜੀ ਵੀ ਚੇਅਰਮੈਨ ਰਹੇ, ਤੁਹਾਡੇ ਦਾਦਾ ਜੀ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰਹੇ, ਤੁਹਾਡੇ ਪਿਤਾ ਜੀ ਸਰਪੰਚ ਰਹੇ ਅਤੇ ਤੁਹਾਡੇ ਤਾਇਆ ਜੀ ਸਮਾਣੇ ਦੇ ਸੀਨੀਅਰ ਮੋਸਟ ਵਕੀਲ ਨੇ। ਅਤੇ ਜੇ ਤੁਸੀਂ ਪਰਮਾਤਮਾ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਤੁਸੀਂ ਜਿੱਤ ਪ੍ਰਾਪਤ ਕਰੋ, ਜਿੱਤ ਪ੍ਰਾਪਤ ਕਰਨ ਤੋਂ ਬਾਅਦ 'ਚ ਲੋਕਾਂ 'ਚ ਕਿਵੇਂ ਵਿਚਰੋਗੇ ਤੁਸੀਂ?
ਵੇਖੋ ਜੀ, ਅੱਜ ਤੱਕ ਮੇਰੇ ਪੜਦਾਦਾ ਜੀ ਨੇ, ਮੇਰੇ ਦਾਦਾ ਜੀ ਨੇ, ਮੇਰੇ ਫਾਦਰ ਸਾਹਿਬ ਨੇ, ਡੈਡੀ ਜੀ ਨੇ ਅਤੇ ਮੇਰੇ ਤਾਇਆ ਜੀ ਨੇ ਵੀ ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹੜੀ ਲੋਕਾਂ ਨੂੰ ਨਾ ਪਸੰਦ ਆਈ ਹੋਵੇ। ਹਰੇਕ ਨਾਲ, ਵਰਕਰ ਨਾਲ ਵੀ ਲਾ ਲਓ ਅਤੇ ਜਾਂ ਆਪਣੇ ਭਰਾ ਅਤੇ ਬੰਦੀਆਂ ਨਾਲ ਜਿਹੜੇ ਸਹਿਯੋਗੀ ਬੰਦੀ ਨੇ ਉਹਨਾਂ ਨਾਲ ਬੜਾ ਹੀ ਵਧੀਆ ਸਹਿਯੋਗ ਰੱਖਿਆ ਅਤੇ ਉਹਨਾਂ ਨੇ ਅੱਜ ਤੱਕ ਸਾਡਾ ਰੱਖਿਆ ਵੀ ਏ। ਅਤੇ ਉਹਨਾਂ ਨੇ ਲਾ ਲਓ ਪੜਦਾਦਾ ਜੀ ਜਦੋਂ ਚੇਅਰਮੈਨ ਬਣੇ ਆ ਉਦੋਂ ਤੋਂ ਹੀ ਜੇ ਅਸੀਂ ਚੱਜ ਦੇ ਕੰਮ ਨਾ ਕਰਦੇ ਤਾਂ ਅੱਗੇ ਅਸੀਂ ਕਿਵੇਂ ਆਉਂਦੇ?
ਫਾਦਰ ਸਾਹਿਬ ਸਰਪੰਚ ਰਹੇ ਨੇ, ਸਾਰੇ ਪਿੰਡ ਦੀ ਸੇਵਾ ਕੀਤੀ ਹੈ। ਇਹ ਭਲੀ ਭਾਂਤ ਸਾਰੇ ਨੇੜੇ ਤੇੜੇ ਪਿੰਡਾਂ ਨੂੰ ਵੀ ਪਤਾ ਹੈ। ਅਸੀਂ ਸਾਰੀਆਂ ਗਲੀਆਂ ਨਾਲੀਆਂ ਟੋਟਲ ਸਾਡੀ ਸਰਕਾਰ 'ਚ ਬਣੀਆਂ ਨੇ। ਜਦੋਂ ਅਸੀਂ ਕੰਮ ਹਰੇਕ ਵੀ ਸਰਪੰਚੀ 'ਚ ਵੀ ਹਰੇਕ ਕੰਮ ਕਰਵਾਇਆ, ਕੋਈ ਇਹੋ ਜਿਹਾ ਕੰਮ ਛੱਡਿਆ ਨਹੀਂ ਜਿਹੜਾ ਸਾਡੇ ਤੋਂ ਨਹੀਂ ਹੋਇਆ। ਇਹ ਤਾਂ ਹੁਣ ਗੰਦੀ ਸਰਕਾਰ ਆ ਗਈ ਹੈ, ਉਹਦੇ ਕਰਕੇ ਬੁਰਾ ਹਾਲ ਹੈ ਪਿੰਡ ਦਾ। ਅੱਜ ਸੜਕਾਂ ਪੱਟੀਆਂ ਪਈਆਂ ਨੇ, ਇਹਨਾਂ ਮੁੜ ਕੇ ਕੁਝ ਲਾਇਆ ਹੀ ਨਹੀਂ ਜੀ। ਕਾਂਗਰਸ ਸਰਕਾਰ ਨੇ ਤੇ ਫਿਰ ਸੜਕਾਂ ਲਾਈਆਂ ਸਾਨੂੰ, ਦੋ ਸੜਕਾਂ ਲਾਈਆਂ ਸਪੈਸ਼ਲ, ਆ ਸੀਵਰੇਜ ਪਵਾ ਕੇ ਦਿੱਤਾ, ਗਲੀਆਂ ਨਾਲੀਆਂ ਬਣਵਾਈਆਂ। ਸਾਡਾ ਗੁਰੂ ਘਰ ਦੇ ਅੱਗੇ ਛੱਪੜ ਸੀਗਾ, ਉੱਥੇ ਪਾਰਕ ਦੀ ਲਾ ਲਓ ਨੀਂਹ ਰੱਖੀ ਗਈ, ਉਹ ਸਾਰਾ ਕੁਝ ਉਹਨਾਂ ਨੇ ਹੀ ਕੀਤਾ। ਇਹਨਾਂ ਨੇ ਤੇ ਆ ਕੇ ਇਕੱਲੇ ਰੀਬਨ ਕੱਟੇ ਆ, ਇਹਨਾਂ ਕੋਲ ਕੋਈ ਪੈਸਾ ਨਹੀਂ ਆਇਆ।